ਨਮਸਕਾਰ ਦੋਸਤੋ, ਪੰਦਰਾਂ ਜੁਲਾਈ ਤੋਂ YouTube ਇੱਕ ਬਹੁਤ ਵੱਡਾ update ਦੇ ਰਿਹਾ ਤੇ ਬਹੁਤ ਸਾਰੇ ਕ੍ਰੀਏਟਰਾਂ ਲਈ ਇਹ ਖੁਸ਼ੀ ਦੀ ਗੱਲ ਵੀ ਆ। ਦੇਖੋ, ਪਹਿਲਾਂ ਚੈਨਲ ਮੋਨੋਟਾਈਜ਼ ਕਰਨ ਦੀ ਜਿਹੜੀ YouTube ਦਾ ਕ੍ਰਾਈਟੇਰੀਆ ਸੀਗਾ ਕਿ ਇੱਕ ਹਜ਼ਾਰ ਸਬਸਕ੍ਰਾਈਬਰ ਹੋਣੇ ਚਾਹੀਦੇ ਆ ਤੇ ਚਾਰ ਹਜ਼ਾਰ ਘੰਟੇ ਦਾ ਵਾਚ ਟਾਈਮ ਹੋਣਾ ਚਾਹੀਦਾ, ਉਹ ਤਾਂ ਐਜ਼ it is ਹੈ, ਪਰ ਇਸ update ਦੇ ਵਿੱਚ ਜਿਹੜਾ ਪੰਦਰਾਂ ਜੁਲਾਈ ਤੋਂ ਬਾਅਦ ਲਾਗੂ ਹੋਏਗਾ, YouTube ਇੱਕ ਐਦਾਂ ਦੀ ਨੀਤੀ ਅਪਣਾਏਗਾ ਕਿ ਬਹੁਤ ਸਾਰੇ ਲੋਕਾਂ ਦੇ ਚੈਨਲ ਮੋਨੋਟਾਈਜ਼ ਨਹੀਂ ਹੋਣਗੇ। ਚਲੋ ਹੁਣ ਗੱਲ ਕਰਦੇ ਹਾਂ ਕਿ ਉਹ ਕਿਹੜੇ ਚੈਨਲ ਨੇ ਜਿਹੜੇ ਮੋਨੋਟਾਈਜ਼ ਪੰਦਰਾਂ ਜੁਲਾਈ ਤੋਂ ਬਾਅਦ, ਇਸ update ਤੋਂ ਬਾਅਦ ਮੋਨੋਟਾਈਜ਼ ਨਹੀਂ ਹੋ ਸਕਦੇ। ਦੇਖੋ, ਅੱਜ ਕੱਲ੍ਹ A I ਦਾ ਜ਼ਮਾਨਾ, ਜਦੋਂ A I ਆਇਆ ਤੇ ਬਹੁਤ ਸਾਰੇ ਲੋਕਾਂ ਨੇ A I video ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। A I video ਦੇ ਵਿੱਚ ਜਿਹੜੇ ਲੋਕ A I video ਤੇ ਆਪਣੀਆਂ ਵੀਡੀਓਜ਼ ਕ੍ਰੀਏਟ ਕਰਦੇ ਆ, ਉਹਦੇ ਵਿੱਚ ਵੋਇਸ ਵੀ A I ਦੀ, ਉਹਦੇ ਵਿੱਚ ਵਿਜ਼ੂਅਲ ਵੀ A I ਦਾ, ਉਹਦੇ ਵਿੱਚ ਵੀਡੀਓ ਵੀ A I ਦੀ ਤੇ ਉਹਦੇ ਵਿੱਚ ਮਿਊਜ਼ਿਕ ਵੀ A I ਦਾ, ਜਿਹੜਾ ਕ੍ਰੀਏਟਰ ਇੱਦਾਂ ਦੀਆਂ ਵੀਡੀਓ ਬਣਾਉਂਦਾ ਉਹ ਚੈਨਲ ਮੋਨੋਟਾਈਜ਼ ਨਹੀਂ ਹੋਏਗਾ। ਅਗਰ ਤੁਸੀਂ A I video ਬਣਾ ਰਹੇ ਹੋ, ਅਗਰ ਉਹਦੇ ਵਿੱਚ ਤੁਸੀਂ ਆਪਣਾ ਕੋਈ ਇਨਪੁਟ ਨਹੀਂ ਪਾਇਆ, ਜਾਂ ਤੁਸੀਂ ਆਪਣੀ ਵੋਇਸ ਨਹੀਂ ਪਾਈ, ਜਾਂ ਤੁਸੀਂ ਆਪਣਾ ਰਿਕਾਰਡ ਕੀਤਾ ਹੋਇਆ ਮਿਊਜ਼ਿਕ ਨਹੀਂ ਪਾਇਆ, ਤਾਂ ਉਹ ਚੈਨਲ ਮੋਨੋਟਾਈਜ਼ ਨਹੀਂ ਹੋਏਗਾ। ਸੋ ਬਹੁਤ ਸਾਰੇ ਕ੍ਰੀਏਟਰ ਜਿਹੜੇ A I ਤੋਂ ਵੀਡੀਓ ਬਣਾ ਰਹੇ ਨੇ, ਅੱਜ ਤੋਂ ਹੀ ਉਹ ਆਪਣੀ ਵੀਡੀਓ ਦੇ ਵਿੱਚ ਆਪਣੇ ਇਨਪੁਟ ਦੇਣਾ ਸ਼ੁਰੂ ਕਰ ਦੇਣ, ਆਪਣੀ ਵੋਇਸ ਦੇਣੀ ਸ਼ੁਰੂ ਕਰ ਦੇਣ, ਫਿਰ ਉਹਨਾਂ ਦੇ ਚੈਨਲ ਮੋਨੋਟਾਈਜ਼ ਹੋ ਸਕਦੇ ਨੇ। ਦੂਸਰਾ update ਇਹ ਆ ਕਿ ਜਿਹੜੇ ਆਪਾਂ ਇੱਧਰੋਂ ਉੱਧਰੋਂ ਚੱਕ ਕੇ ਕਲਿੱਪਸ ਵਗੈਰਾ ਐਜ਼ it is YouTube ਤੇ ਆਪਣੇ ਚੈਨਲ ਤੇ ਅਪਲੋਡ ਕਰ ਦਿੰਦੇ ਸੀ ਤੇ ਉਹਦੇ ਵਿੱਚ ਵੀ ਤੁਹਾਡਾ ਕੋਈ ਮਤਲਬ ਕੋਈ ਯੋਗਦਾਨ ਨਹੀਂ ਹੈਗਾ, ਬਿਲਕੁਲ ਐਜ਼ it is ਹੀ ਉਹਨੂੰ ਅਪਲੋਡ ਕੀਤਾ, ਉਸ ਤਰ੍ਹਾਂ ਦੇ ਜਿਹੜੇ ਚੈਨਲਾਂ ਤੇ ਉੱਦਾਂ ਦੀਆਂ ਵੀਡੀਓ ਹੋਣਗੀਆਂ ਉਹ ਚੈਨਲ ਵੀ ਮੋਨੋਟਾਈਜ਼ ਨਹੀਂ ਹੋਣਗੇ। ਤੀਸਰਾ update ਇਹ ਆ ਕਿ ਜਿੱਦਾਂ ਕਿਸੇ ਬਾਬੇ ਨੇ ਕੋਈ ਪ੍ਰਵਚਨ ਕੀਤਾ, ਸਾਰਿਆਂ ਨੇ ਚੱਕ ਕੇ ਉਹੀ ਵੀਡੀਓ ਪਾਤੀ ਹਨਾ, ਉਹ ਵੀਡੀਓ ਵਾਇਰਲ ਹੋ ਗਈ ਤੇ ਸਭ ਨੇ ਕ੍ਰੀਏਟਰਸ ਨੇ ਉਹੀ ਵੀਡੀਓ ਚੱਕ ਕੇ ਘੁਮਾਤੀ ਪੂਰੀ। ਉਹ ਵੀਡੀਓ ਜਦੋਂ ਵਾਇਰਲ ਹੋ ਜਾਂਦੀ ਆ ਤੇ ਬਹੁਤ ਸਾਰੇ ਕ੍ਰੀਏਟਰ ਕਹਿੰਦੇ ਆ ਵੀ ਮੈਂ ਵੀ ਇਹ ਵੀਡੀਓ ਪਾਵਾਂ। ਉਸ ਤਰ੍ਹਾਂ ਦੀ ਪਾਈ ਹੋਈ ਵੀਡੀਓ ਚੈਨਲ ਤੇ ਅਗਰ ਤੁਸੀਂ ਪਾਈ ਆ ਆਪਣੇ ਚੈਨਲ ਤੇ, ਉਹ ਚੈਨਲ ਵੀ ਮੋਨੋਟਾਈਜ਼ ਨਹੀਂ ਹੋਣਗੇ। ਦੂਸਰੀ ਗੱਲ ਹੋ ਗਈ ਕਾਪੀ ਪੇਸਟ ਚੈਨਲ ਦੀ। ਆਪਾਂ ਕਈ ਵਾਰੀ ਕਾਪੀ ਕਰਕੇ ਪੇਸਟ ਕਰ ਦਿੰਦੇ ਆ, ਉਹਦੇ ਵਿੱਚ ਆਪਣਾ ਕੋਈ ਇਨਪੁਟ ਨਹੀਂ ਪਾਉਂਦੇ। ਜਿਨ੍ਹਾਂ ਲੋਕਾਂ ਦੇ, ਜਿਨ੍ਹਾਂ ਕ੍ਰੀਏਟਰਸ ਦੇ ਕਾਪੀ ਪੇਸਟ ਚੈਨਲ ਨੇ, ਉਹ ਵੀ ਸਮਝ ਜਾਣ, ਉਹਨਾਂ ਦੇ ਚੈਨਲ ਵੀ ਮੋਨੋਟਾਈਜ਼ ਨਹੀਂ ਹੋਣਗੇ। ਹਾਂ, ਜਿਨ੍ਹਾਂ ਦੇ ਹੋਏ ਵੇ ਨੇ ਚੈਨਲ ਮੋਨੋਟਾਈਜ਼, ਉਹ ਵੀ ਡੀਮੋਨੋਟਾਈਜ਼ ਹੋ ਸਕਦੇ ਨੇ।
ਇਸ update ਦੇ ਵਿੱਚ YouTube ਇਹ ਕਹਿੰਦਾ ਕਿ A I ਨਾਲ ਵੀਡੀਓ ਬਣਾ ਕੇ ਬਹੁਤ ਸਾਰੇ ਲੋਕ ਜਿਹੜੇ ਸੀਗੇ ਆਪਣੀ ਵੀਡੀਓਜ਼ ਵਾਇਰਲ ਕਰਦੇ ਸੀ, ਤੇ ਜਿਹੜੇ ਓਰੀਜਨਲ content ਬਣਾਉਣ ਵਾਲੇ ਕ੍ਰੀਏਟਰ ਨੇ, ਜਿਹੜੇ ਮਿਹਨਤ ਕਰਦੇ ਨੇ, ਜਿਹੜੇ ਆਪਣੀ ਸਕ੍ਰਿਪਟ ਆਪ ਲਿਖਦੇ ਨੇ, ਜਿਹੜੇ ਆਪਣੀ ਐਡੀਟਿੰਗ ਆਪ ਕਰਦੇ ਨੇ, ਜਿਹੜੇ ਆਪਣੀ ਵੀਡੀਓ ਆਪ ਬਣਾਉਂਦੇ ਨੇ, ਯਾਨੀ ਕਿ ਇੱਕ ਵੀਡੀਓ ਬਣਾਉਣ ਲਈ ਚਾਹੇ ਉਹ ਲੌਂਗ ਆ ਚਾਹੇ ਉਹ ਸ਼ਾਰਟ ਹੈ, ਉਹ ਜਿਹੜੇ ਕ੍ਰੀਏਟਰ ਓਰੀਜਨਲੀ ਕੰਮ ਕਰਦੇ ਨੇ, ਆਪਣਾ ਇਨਪੁਟ ਪਾਉਂਦੇ ਨੇ, ਉਹਨਾਂ ਦੇ ਚੈਨਲ ਮੋਨੋਟਾਈਜ਼ ਹੋਣਗੇ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ। ਸੋ ਚੈਨਲ ਮੋਨੋਟਾਈਜ਼ ਕਰਵਾਉਣ ਲਈ YouTube ਨੇ ਪੰਦਰਾਂ ਜੁਲਾਈ ਤੋਂ ਬਾਅਦ ਜਿਹੜਾ update ਦੇਣਾ ਹੈ ਉਹ ਇਹ ਹੈ ਕਿ ਆਪਣੇ ਵੀਡੀਓਜ਼ ਓਰੀਜਨਲ content ਤੇ ਫੋਕਸ ਕਰੋ। ਅਗਰ ਤੁਸੀਂ ਓਰੀਜਨਲ content ਤੇ ਆਪਣੀ ਵੀਡੀਓ ਨਹੀਂ ਬਣਾ ਰਹੇ, ਆਪਣੀ ਵੀਡੀਓ ਆਪ ਨਹੀਂ ਬਣਾ ਰਹੇ, ਆਪਣੀ ਸਕ੍ਰਿਪਟ ਆਪ ਨਹੀਂ ਲਿਖ ਰਹੇ, ਆਪਣਾ ਫੇਸ ਨਹੀਂ ਦਿਖਾ ਰਹੇ, ਆਪਣੀ ਵੌਇਸ ਨਹੀਂ ਦਿਖਾ ਰਹੇ, ਤਾਂ ਉਸ ਤਰ੍ਹਾਂ ਦੇ ਚੈਨਲਾਂ ਤੇ ਚੱਲੀਆਂ ਹੋਈਆਂ ਵੀਡੀਓਜ਼ YouTube ਕਦੇ ਵੀ ਉਸ ਚੈਨਲ ਨੂੰ ਮੋਨੋਟਾਈਜ਼ ਨਹੀਂ ਕਰੇਗਾ। ਸੋ ਇਸ ਤਰ੍ਹਾਂ ਦੇ update ਦੀ ਇੱਕ ਪਾਸੇ ਖੁਸ਼ੀ ਦੀ ਗੱਲ ਵੀ ਆ, ਕਿਉਂਕਿ ਹਰ ਕੋਈ ਕ੍ਰੀਏਟਰ YouTube ਤੇ ਪੈਸਾ ਕਮਾਉਣਾ ਚਾਹੁੰਦਾ ਔਰ ਬਹੁਤ ਸ਼ਾਰਟ ਵੇ ਨਾਲ ਪੈਸਾ ਕਮਾਉਣਾ ਚਾਹੁੰਦਾ। ਹਰ ਕ੍ਰੀਏਟਰ ਸੋਚਦਾ ਮੈਂ ਜਲਦੀ ਤੋਂ ਜਲਦੀ ਚਾਰ ਹਜ਼ਾਰ ਘੰਟੇ ਦਾ ਵਾਚ ਟਾਈਮ ਪਾਸ ਕਰ ਲਾਂ, ਜਲਦੀ ਤੋਂ ਜਲਦੀ ਮੈਂ ਇੱਕ ਹਜ਼ਾਰ ਸਬਸਕ੍ਰਾਈਬਰ ਪੂਰੇ ਕਰ ਲਾਂ ਤੇ ਮੈਨੂੰ ਪੈਸੇ ਆਉਣੇ ਸ਼ੁਰੂ ਹੋ ਜਾਣ। ਪਰ ਹੁਣ YouTube ਵੀ ਸਮਝ ਗਿਆ, ਉਹ ਨਹੀਂ ਦੇਗਾ ਪੈਸੇ ਇੱਦਾਂ ਭਾਜੀ। ਹੁਣ ਤੁਸੀਂ ਜੇ ਆਪਣਾ ਓਰੀਜਨਲ content ਨਹੀਂ ਬਣਾਓਗੇ ਜਾਂ A I video ਤੇ ਆਪਣੀ ਵੌਇਸ ਨਹੀਂ ਦਓਗੇ, ਦੇਖੋ ਮੈਂ ਬਹੁਤ ਵੱਡੀ ਗੱਲ ਕਰ ਰਿਹਾ ਉਹਨਾਂ ਕ੍ਰੀਏਟਰਸ ਵਾਸਤੇ ਜਿਹੜੇ A I ਨਾਲ ਵੀਡੀਓ ਬਣਾਉਂਦੇ ਨੇ। ਪਲੀਜ਼ ਮੈਂ ਤੁਹਾਨੂੰ ਆਗਾਹ ਕਰ ਰਿਹਾ ਕਿ ਅਗਰ ਤੁਸੀਂ A I video ਬਣਾ ਰਹੇ ਹੋ ਤਾਂ ਉਸ A I videos ਦੇ ਵਿੱਚ ਆਪਣੀ ਇਨਪੁਟ ਦੇਣੀ ਬਹੁਤ ਜ਼ਰੂਰੀ ਹੈ। ਅੱਜ ਤੋਂ ਹੀ ਆਪਣੀ ਇਨਪੁਟ ਦੇਣਾ ਸ਼ੁਰੂ ਕਰ ਦਿਓ। ਇਹ ਨਾ ਹੋਵੇ ਕਿ A I ਤੋਂ ਤੁਸੀਂ ਵੀਡੀਓ ਬਣਾਈ, A I ਤੋਂ ਤੁਸੀਂ ਵੋਇਸ ਚੱਕੀ, ਵੋਇਸ ਜਨਰੇਟ ਕਰਵਾਈ, ਥੰਬਨੇਲ ਵੀ A I ਤੋਂ ਬਣਾ ਲਿਆ ਤੇ ਤੁਹਾਡਾ ਉਹਦੇ ਵਿੱਚ ਕੋਈ ਇਨਪੁਟ ਨਹੀਂ ਹੈਗਾ, ਫਿਰ ਉਸ ਤਰ੍ਹਾਂ ਦਾ ਚੈਨਲ ਤੁਹਾਡਾ ਜਿਹੜਾ ਹੈਗਾ YouTube ਕਦੇ ਵੀ ਮੋਨੋਟਾਈਜ਼ ਨਹੀਂ ਕਰੇਗਾ। ਯਾਨੀ ਕਿ ਪੰਦਰਾਂ ਜੁਲਾਈ ਤੋਂ ਬਾਅਦ ਜਿਹੜਾ update ਆ ਰਿਹਾ ਹੈ YouTube ਤੇ ਚੈਨਲ ਮੋਨੋਟਾਈਜ਼ ਕਰਵਾਉਣ ਲਈ ਹੋਰ ਵੀ ਟਫ ਕ੍ਰਾਈਟੇਰੀਆ YouTube ਨੇ ਕੱਢ ਦਿੱਤਾ। ਮੈਂ ਆਪਣੀ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਕਿ ਕਈ ਲੋਕ ਸੋਸ਼ਲ ਮੀਡੀਆ ਤੋਂ, WhatsApp ਤੋਂ, ਇੱਧਰੋਂ ਉੱਧਰੋਂ ਵੀਡੀਓ ਚੱਕ ਕੇ ਪਾ ਦਿੰਦੇ ਆ, ਐਜ਼ it is ਹੀ ਪਾ ਦਿੰਦੇ ਆ, ਚੱਕੀ ਐਜ਼ it is ਪਾਤੀ, ਉਹ 'ਤੇ ਕੋਈ ਲੋਗੋ ਵੀ ਆ ਹੈ ਨਾ, ਉਹ 'ਤੇ ਕਿਸੇ ਵੈਬਸਾਈਟ ਦਾ ਲੋਗੋ ਵੀ ਆ। ਸੋ YouTube ਦਾ ਜਿਹੜਾ update ਆ ਉਹਦੇ ਵਿੱਚ ਇਸ ਤਰ੍ਹਾਂ ਦਾ ਕੋਈ ਲੋਗੋ ਵੀ ਹੋਏਗਾ ਨਾ, ਤੇ ਉਹ ਵੀ ਚੈਨਲ ਜਿਹੜੇ ਹੈਗੇ ਆ ਉਹ ਮੋਨੋਟਾਈਜ਼ ਨਹੀਂ ਹੋਣਗੇ। YouTube ਨੇ ਟੋਟਲ ਹੀ ਓਰੀਜਨਲ content ਤੇ ਫੋਕਸ ਕਰਨਾ ਸ਼ੁਰੂ ਕਰ ਦਿੱਤਾ। YouTube ਕਹਿ ਰਿਹਾ ਕਿ ਜਿਹੜੇ ਕ੍ਰੀਏਟਰ ਮਿਹਨਤ ਕਰਨਗੇ ਉਹਨਾਂ ਦੇ ਚੈਨਲ ਅੱਗੇ ਮੋਨੋਟਾਈਜ਼ ਹੋਣਗੇ। ਉਹਨਾਂ ਦੀ ਵੀਡੀਓਜ਼ ਦੇ ਵਿੱਚ ਅਗਰ ਉਹਨਾਂ ਦਾ ਕੁਝ ਆਪਣਾ ਆਊਟਪੁੱਟ ਹੈ, ਆਪਣੀ ਵੋਇਸ ਹੈ, ਆਪਣੀ ਸਕ੍ਰਿਪਟ ਹੈ, ਆਪਣਾ ਫੇਸ ਹੈ, ਤਾਂ ਉੱਦਾਂ ਦੇ ਕ੍ਰੀਏਟਰਸ ਨੂੰ ਕੋਈ ਪ੍ਰੋਬਲਮ ਨਹੀਂ। ਤੇ ਬਾਕੀ ਜਿਹੜੇ ਆਪਾਂ ਨਿਊਜ਼ ਚੱਕ ਕੇ ਪਾ ਦਿੰਦੇ ਆ ਵੀ ਇੱਕ ਨਿਊਜ਼ ਨੂੰ ਤੋੜ ਮਰੋੜ ਕੇ ਪਾਸ ਕੀਤਾ ਤੇ ਇੱਕ ਕਲਿੱਪ ਲਗਾਤੀ, ਇੱਕ ਫੋਟੋ ਲਗਾਤੀ, ਪਿੱਛੇ ਵੌਇਸ ਓਵਰ ਕਰੀ ਜਾ ਰਿਹਾ, ਕਰੀ ਜਾ ਰਿਹਾ, ਕਰੀ ਜਾ ਰਿਹਾ, ਕਰੀ ਜਾ ਰਿਹਾ, ਉਸ ਤਰ੍ਹਾਂ ਦੇ ਚੈਨਲ ਵੀ ਮੋਨੋਟਾਈਜ਼ ਹੋਣ ਦੀ ਪ੍ਰੋਬਲਮ ਦੇ ਵਿੱਚ ਆ ਸਕਦੇ ਨੇ। ਸੋ ਮੇਰੀ ਤੁਹਾਨੂੰ ਇਹ ਗੁਜ਼ਾਰਿਸ਼ ਹੈ ਕਿ ਅਗਰ ਤੁਸੀਂ YouTube ਤੇ ਕ੍ਰੀਏਟਰ ਹੋ, YouTube ਤੇ ਤੁਸੀਂ ਇੱਕ ਵਧੀਆ ਵੀਡੀਓ ਬਣਾ ਰਹੇ ਹੋ, ਤਾਂ ਓਰੀਜਨਲ content ਤੇ ਫੋਕਸ ਕਰੋ, ਆਪਣੀ ਸਕ੍ਰਿਪਟ ਤੇ ਫੋਕਸ ਕਰੋ, ਆਪਣੀ ਐਡੀਟਿੰਗ ਤੇ ਫੋਕਸ ਕਰੋ, ਆਪਣੀ ਵੌਇਸ ਤੇ ਫੋਕਸ ਕਰੋ। YouTube ਤੁਹਾਡੇ ਚੈਨਲ ਨੂੰ ਮੋਨੋਟਾਈਜ਼ ਜ਼ਰੂਰ ਕਰੇਗਾ। ਸੋ ਇਹ update ਜਿਹੜੇ ਹੈਗੇ ਆ, ਜਿਹੜੇ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ ਨੇ, ਇਹ ਪੰਦਰਾਂ ਜੁਲਾਈ ਤੋਂ ਬਾਅਦ ਲਾਗੂ ਹੋ ਜਾਣਗੇ। ਸੋ ਜਿਹੜੇ ਕ੍ਰੀਏਟਰ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾ ਰਹੇ ਨੇ, ai ਦੇ ਜ਼ਰੀਏ ਵੀਡੀਓ ਬਣਾ ਰਹੇ ਨੇ, ਸਾਰਾ ਕੁਝ ai ਤੋਂ ਕਰਵਾ ਰਹੇ ਨੇ, ਜਾਂ ਇੱਧਰੋਂ ਉੱਧਰੋਂ ਚੱਕ ਕੇ ਕਲਿੱਪਸ ਪਾ ਰਹੇ ਨੇ, ਜਾਂ ਬਿਨਾਂ ਐਡੀਟਿੰਗ ਕੀਤੇ ਐਜ਼ it is short ਪਾਤਾ, ਉਹ ਵੀ ਚੈਨਲ ਉਹਨਾਂ ਦੇ ਮੋਨੋਟਾਈਜ਼ ਨਹੀਂ ਹੋਣਗੇ। ਇਸ ਲਈ YouTube ਕਹਿ ਰਿਹਾ ਕਿ focus on your original content. ਉਹ ਚੈਨਲ ਹੀ ਜਿਹੜੇ ਹੈਗੇ ਆ ਮੋਨੋਟਾਈਜ਼ ਹੋਣਗੇ ਜਿਹੜੇ ਓਰੀਜਨਲੀ ਆਪਣਾ content ਡਿਲੀਵਰ ਕਰ ਰਹੇ ਨੇ। ਸੋ ਦੋਸਤੋ, ਇਹ update ਜਿਹੜੇ ਹੈਗੇ ਆ ਪੰਦਰਾਂ ਜੁਲਾਈ ਤੋਂ ਲਾਗੂ ਹੋ ਜਾਣੇ ਨੇ। ਸੋ ਆਪਣੀਆਂ ਵੀਡੀਓਜ਼ ਦੇ ਵਿੱਚ ਐਦਾਂ ਦੀਆਂ ਗਲਤੀਆਂ ਨਾ ਕਰਿਓ। ਜੋ YouTube ਦਾ ਇਹ update ਹੈ, ਉਸ ਨੂੰ ਫਾਲੋ ਜ਼ਰੂਰ ਕਰਿਓ ਤਾਂ ਜੋ ਤੁਹਾਡੇ ਚੈਨਲ ਜਿਹੜੇ ਹੈਗੇ ਆ ਉਹ ਮੋਨੋਟਾਈਜ਼ ਹੋ ਜਾਣ। ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਮੇਰੀ ਵੀਡੀਓ ਬਹੁਤ ਅੱਛੀ ਲੱਗੀ ਹੋਏਗੀ। ਜੇਕਰ ਵੀਡੀਓ ਅੱਛੀ ਲੱਗੀ ਤਾਂ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਔਰ ਚੈਨਲ ਨੂੰ subscribe ਜ਼ਰੂਰ ਕਰ ਦੇਣਾ। ਇਸ update ਨੂੰ ਫੋਲੋ ਵੀ ਜ਼ਰੂਰ ਕਰ ਲੈਣਾ, ਨਹੀਂ ਤਾਂ ਤੁਹਾਨੂੰ ਪ੍ਰੋਬਲਮ ਆ ਸਕਦੀ ਆ, ਤੁਹਾਡੇ ਚੈਨਲ ਜਿਹੜੇ ਹੈਗੇ ਆ ਉਹ ਮੋਨੋਟਾਈਜ਼ ਨਹੀਂ ਹੋਣਗੇ, ਤੁਹਾਡੀ ਮਿਹਨਤ ਬੇਕਾਰ ਚਲੀ ਜਾਏਗੀ। ਮੈਂ ਨਹੀਂ ਚਾਹੁੰਦਾ ਕਿ ਤੁਹਾਡੀ ਮਿਹਨਤ ਬੇਕਾਰ ਜਾਵੇ, ਇਸ ਲਈ ਮੇਰੀ ਇਸ ਵੀਡੀਓ ਨੂੰ ਜ਼ਰੂਰ ਫੋਲੋ ਕਰਨਾ, ਇਸ ਵੀਡੀਓ ਨੂੰ ਪੂਰਾ ਦੇਖਣਾ। ਬਹੁਤ ਬਹੁਤ ਧੰਨਵਾਦ।